ਸਰਬਜੀਤ ਇੱਕ ਕਿਸਮ ਦਾ ਵਿਕਟਮ ਹੈ, ਤੁਰੇ ਲੋਕ ਉਹਦੇ ਨਾਲ, ਉਹਨੂੰ ਅਸੀਂ ਅੱਤਵਾਦੀ ਨਹੀਂ ਕਹਿ ਸਕਦੇ। ਬਹੁਤ ਵੱਡੇ ਕੰਪੀਟੀਸ਼ਨ ਦੇ ਵਿੱਚ ਹੈ, ਉਹਨੇ ਵੱਡਿਆਂ ਵੱਡਿਆਂ ਨੂੰ ਮੁਸੀਬਤਾਂ ਖੜੀਆਂ ਕੀਤੀਆਂ ਹੋਈਆਂ। ਮੈਂ ਸਰਬਜੀਤ ਨੂੰ ਤੇ ਰਾਹੁਲ ਗਾਂਧੀ ਨੂੰ ਇੱਕੋ ਜਿਹੇ ਚੌਕਟੇ 'ਚ ਰੱਖਦਾ। ਬੀਬੀ ਹਰਸਿਮਰਤ ਕੌਰ ਬਾਦਲ ਹਾਰ ਜਾਂਦੀ ਹੈ, ਵਕਤੀ ਤੌਰ ਦੇ ਉੱਤੇ ਇੱਕ ਸੱਟ ਪਊਗੀ, ਜਿਵੇਂ ਕੈਪਟਨ ਅਮਰਿੰਦਰ ਸਿੰਘ ਦੇ ਚੋਣ ਹਾਰਨ ਦੇ ਨਾਲ ਉੱਥੇ ਸੱਟ ਪਈ ਹੈ ਉਹਨਾਂ ਦੇ ਪਰਿਵਾਰ ਨੂੰ। ਅਗਰ ਮਹਾਰਾਣੀ Parneet Kaur ਉੱਥੇ ਹੁਣ ਜਿੱਤ ਜਾਂਦੀ ਹੈ, ਅਗਰ ਮੈਂ ਸ਼ਬਦ ਕਹਿੰਦਾ ਅਗਰ, ਤਾਂ ਪੈਲਸ ਦੀ ਬੱਲੇ ਬੱਲੇ ਫੇਰ ਹੋ ਜਾਂਦੀ ਹੈ। ਸੁਖਪਾਲ ਸਿੰਘ ਖਹਿਰਾ ਦੇ ਵਿੱਚ ਇਹ ਪੋਟੈਂਸ਼ੀਅਲ ਹੈ ਕਿ ਉਹ ਪੰਜਾਬ ਦਾ ਚੀਫ ਮਿਨਿਸਟਰ ਵੀ ਬਣ ਸਕਦਾ ਹੈ। ਕਿਤੇ ਪੰਜਾਬ ਦੇ ਚੀਫ ਮਿਨਿਸਟਰ ਨੂੰ ਚੀਫ ਮਿਨਿਸਟਰ ਦੇ ਰਾਹ ਪੈਣ ਤੋਂ ਪਹਿਲਾਂ ਰਾਹ 'ਚ ਰਗੜਨ ਦਾ ਇਰਾਦਾ ਤਾਂ ਨਹੀਂ? ਕਿਉਂਕਿ ਖਹਿਰਾ ਸਾਹਿਬ ਦੇ ਹੱਕ ਵਿੱਚ ਕੰਪੇਨ ਦੇ ਵਿੱਚ ਕਿੰਨੀ ਕੰਪੇਨ ਹੋਈ ਹੈ? ਕੀ ਸਟੇਟ ਦਾ ਲੀਡਰ ਆਇਆ ਕੋਈ? ਇਸ ਦੇਸ਼ ਦੇ ਵਿੱਚ ਵੱਡੇ ਵੱਡੇ ਲੋਕ ਜਿਹੜੇ ਹੈਗੇ ਆ ਉਹਨਾਂ ਦੇ ਕਿਲੇ ਢਹੇ। ਬਾਦਲ ਪਰਿਵਾਰ ਤਾਂ ਕੁਝ ਵੀ ਨਹੀਂ। ਦੇਸ਼ ਦੀ prime minister, sitting prime minister ਚੋਣ ਹਾਰ ਗਈ ਸੀ। ਉਹਦਾ ਬੇਟਾ ਸੰਜੇ ਗਾਂਧੀ, ਜਿਹਨੂੰ ਬਹੁਤ ਵੱਡਾ ਕਹਿੰਦੇ ਸੀ ਤਾਨਾਸ਼ਾਹੀ ਦਾ ਪ੍ਰਤੀਕ ਆ, ਉਹ ਚੋਣ ਹਾਰ ਗਿਆ ਸੀ। ਕੁਝ ਵੀ ਹੋ ਸਕਦਾ। ਸੁਖਪਾਲ ਸਿੰਘ ਖਹਿਰਾ ਨੂੰ ਪੰਥਕ ਚਿਹਰਾ ਕਿਵੇਂ ਕਹੋਗੇ? ਸੁਖਪਾਲ ਸਿੰਘ ਖਹਿਰਾ ਪਾਰਲੀਮੈਂਟ ਦੀ ਚੋਣ ਲੜਨ ਤੋਂ ਪਹਿਲਾਂ, ਜੇਲ੍ਹ 'ਚ ਹੁੰਦਿਆਂ ਤੋਂ ਤੋਂ ਪਹਿਲਾਂ ਤਾਂ ਮੇਰੇ ਵਾਂਗੂ ਦਾੜ੍ਹੀ ਵੀ ਕਾਲੀ ਕਰਦੇ ਸੀ, ਉਹਨਾਂ ਦੀ ਦਾੜ੍ਹੀ ਕਤਰੀ ਵੀ ਹੈ। ਜੇ ਆਪਾਂ ਪੰਥਕ ਸ਼ਬਦ ਦਾ ਇਸਤੇਮਾਲ ਕਰਦੇ ਹਾਂ, ਉਹਦਾ ਇੱਕ ਸਤਿਕਾਰ ਹੈ, ਉਹਦਾ ਇੱਕ ਮਿਆਰ ਹੈ, ਉਹ ਪੰਥਕ ਨਹੀਂ ਹੈ।
ਪੰਜਾਬ ਦੀਆਂ ਸੀਟਾਂ ਤੇ ਵੀ ਖਾਸ ਗੱਲ ਢਿੱਲੋਂ ਸਾਹਿਬ ਕਰ ਲਈਏ। ਸਭ ਤੋਂ ਪਹਿਲਾਂ ਸ਼ੁਰੂਆਤ ਆਪਣੇ ਬਠਿੰਡੇ ਤੋਂ ਹੀ ਕਰਦੇ ਹਾਂ। ਬਠਿੰਡੇ ਦੇ ਵਿੱਚ ਜਿ- ਜਿਵੇਂ ਬਾਦਲ ਪਰਿਵਾਰ ਦਾ ਘਰ, ਬਾਦਲ ਪਰਿਵਾਰ ਦਾ ਗੜ੍ਹ ਆ। ਮੈਂ ਜੀਤਮਹਿੰਦਰ ਸਿੱਧੂ ਹੋਰਾਂ ਦੇ ਨਾਲ ਵੀ ਜਦੋਂ ਮੁਲਾਕਾਤ ਕੀਤੀ, ਉਹਨੂੰ ਪਹਿਲਾ ਸਵਾਲ ਇਹ ਸੀ ਕਿ ਬਾਦਲ ਪਰਿਵਾਰ ਦਾ ਗੜ੍ਹ, ਉਹ ਕਹਿੰਦੇ ਇਸ ਦਾ ਗੜ੍ਹ ਢਾਵਾਂਗੇ। ਤੁਹਾਨੂੰ ਕੀ ਲੱਗਦਾ ਕਿ ਐਤਕੀ ਇਹ ਗੜ੍ਹ ਢਹੂਗਾ? ਕਿਉਂਕਿ ਦੂਸਰੇ ਪਾਸੇ ਖੁੱਡੀਆਂ ਪਰਿਵਾਰ ਵੀ ਆ, ਇੱਕ ਪਾਸੇ ਜੀਤਮਹਿੰਦਰ ਸਿੱਧੂ ਨੇ, ਫਿਰ ਅ, ਬਾਦਲ ਪਰਿਵਾਰ ਖੁਦਾ। ਕੀ ਲੱਗਦਾ ਬਠਿੰਡਾ ਕੀ ਕਹਿੰਦਾ?
ਦੇਖੋ, ਗੱਲ ਇਹ ਵੀ ਮੈਂ ਫਿਰ ਉਹ ਗੋਦੀ ਮੀਡੀਆ ਵਾਲੀ ਗੱਲ ਜਾਂ ਆਪਾਂ ਜਿਹੜੇ ਐਗਜ਼ਿਟ ਪੋਲ ਵਾਲੀ ਗੱਲ, ਉਹ ਤਾਂ ਮੈਂ ਕਰ ਨਹੀਂ ਸਕਦਾ ਕਿ ਕੌਣ ਜਿੱਤੂਗਾ ਤੇ ਕੌਣ ਹਾਰੂਗਾ। ਲੇਕਿਨ ਲੋਕਤੰਤਰ ਦੇ ਵਿੱਚ ਜਿੱਥੇ ਲੋਕਾਂ ਨੂੰ ਵੋਟਾਂ ਦੇ ਨਾਲ ਆਪਣੇ ਪ੍ਰਤੀਨਿਧ ਚੁਣਨ ਦੀ ਇਜਾਜ਼ਤ ਹੈ, ਖੁੱਲ੍ਹ ਹੈ, ਉਹਨਾਂ ਨੂੰ ਰਾਈਟ ਹੈ, ਉੱਥੇ ਕੁਝ ਵੀ ਹੋ ਸਕਦਾ ਹੈ। ਇਸ ਦੇਸ਼ ਦੇ ਵਿੱਚ ਵੱਡੇ ਵੱਡੇ ਲੋਕ ਜਿਹੜੇ ਹੈਗੇ ਆ ਉਹਨਾਂ ਦੇ ਕਿਲੇ ਢਹੇ ਹੈ। ਬਾਦਲ ਪਰਿਵਾਰ ਤਾਂ ਕੁਝ ਵੀ ਨਹੀਂ। ਬਾਦਲ ਪਰਿਵਾਰ ਤਾਂ ਇੱਕ ਪੰਜਾਬ, ਇਹ ਜਿਹੜੀ ਸਟੇਟ ਪੰਜਾਬ ਸਟੇਟ ਹੈ, ਤੇਰਾਂ ਸੀਟਾਂ ਵਾਲੀ ਸਟੇਟ ਹੈ।
ਬਿਲਕੁਲ।
ਇਸ ਦੇਸ਼ ਦੇ ਵਿੱਚ ਕਿਸੇ ਜ਼ਮਾਨੇ ਦੇ ਵਿੱਚ ਉਹ ਇੰਦਰਾ ਗਾਂਧੀ ਰਾਜ ਕਰਦੀ ਰਹੀ ਹੈ ਜਿਹੜੀ ਇੰਦਰਾ ਗਾਂਧੀ ਨੇ ਪਾਕਿਸਤਾਨ ਦੇ ਦੋ ਟੁਕੜੇ ਕਰਤੇ ਸੀ ਔਰ ਉਸ ਵੇਲੇ ਉਹਨੂੰ ਆਇਰਨ ਲੇਡੀ ਕਿਹਾ ਗਿਆ ਸੀ। ਇੱਥੋਂ ਤੱਕ ਕਿ ਵਿਰੋਧੀ ਧਿਰ ਦੇ ਆਗੂ ਉਸ ਵੇਲੇ ਜਿਹੜੇ ਅਟਲ ਬਿਹਾਰੀ ਵਾਜਪਾਈ ਹੁੰਦੇ ਸੀ, ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਕਹਿ ਦਿੱਤਾ ਸੀ ਇਹ ਦੁਰਗਾ ਹੈ, ਇਹ ਦੁਰਗਾ ਦਾ ਰੂਪ ਹੈ। ਉਹਨੇ ਜਦੋਂ ਐਮਰਜੈਂਸੀ ਲਾਈ, ਐਮਰਜੈਂਸੀ ਲਾ ਕੇ ਲੋਕਾਂ ਦਾ ਕਾਫੀਆ ਤੰਗ ਕਰਤਾ, ਉੱਨੀ ਮਹੀਨੇ ਜਿਹੜੀ ਹੈਗੀ ਹੈ ਲੋਕਾਂ ਨੂੰ ਫੜ ਫੜ ਕੇ ਵੱਡੇ ਲਗਭਗ ਸਾਰੀ ਆਪੋਜੀਸ਼ਨ ਦੇ ਲੀਡਰ ਜਿਹੜੇ ਜੇਲ੍ਹਾਂ 'ਚ ਸੁੱਟਤੇ ਸੀ। ਸਤੱਤਰ ਦੇ ਵਿੱਚ ਐਮਰਜੈਂਸੀ ਹਟਾਤੀ, ਏਜੰਸੀਆਂ ਵਾਲਿਆਂ ਨੇ ਕਹਿਤਾ ਕਿ ਜੀ ਐਮਰਜੈਂਸੀ ਹਟਾਓ, ਗੱਲ ਹੀ ਕੁਛ ਨਹੀਂ, ਆਪਾਂ ਨੂੰ ਵੋਟਾਂ ਲੋਕ ਬਹੁਤ ਪਾਉਣਗੇ, ਸਾਰੇ ਡਿਸਪਲਿਨ ਆ, ਪੂਰੇ ਲੋਕ ਤੁਹਾਡੀ ਬੱਲੇ ਬੱਲੇ ਕਰਦੇ ਆ। ਉਹਨੇ ਐਮਰਜੈਂਸੀ ਹਟਾ ਕੇ ਇਲੈਕਸ਼ਨ ਕਰਵਾਤੀ। ਇਲੈਕਸ਼ਨ ਦਾ ਰਿਜ਼ਲਟ ਆਇਆ, ਤੁਸੀਂ ਇਹ ਦੇਖੋ ਕਿ ਉਹਦੇ 'ਚ ਕਾਂਗਰਸ ਪਾਰਟੀ ਬੁਰੀ ਤਰ੍ਹਾਂ ਹੂੰਝੀ ਗਈ ਸੀ ਦੇਸ਼ 'ਚੋਂ। ਦੇਸ਼ ਦੀ prime minister, sitting prime minister ਚੋਣ ਹਾਰ ਗਈ ਸੀ।
ਉਹਦਾ ਬੇਟਾ ਸੰਜੇ ਗਾਂਧੀ, ਜਿਹਨੂੰ ਬਹੁਤ ਵੱਡਾ ਕਹਿੰਦੇ ਸੀ ਤਾਨਾਸ਼ਾਹੀ ਦਾ ਪ੍ਰਤੀਕ ਆ, ਉਹ ਚੋਣ ਹਾਰ ਗਿਆ ਸੀ। ਬਾਦਲ ਪਰਿਵਾਰ ਦੀ ਆਪਾਂ ਗੱਲ ਕਰ ਲਈਏ, ਠੀਕ ਹੈ, ਬੜਾ ਸਤਿਕਾਰਤ ਪਰਿਵਾਰ ਹੈ, ਬੜੇ ਲੰਬੇ ਸਮੇਂ ਤੋਂ ਪੋਲਿਟਿਕਸ ਦੇ ਵਿੱਚ ਹੈ ਪਰਿਵਾਰ। ਇਸ ਵੇਲੇ ਜਿਹੜੀ ਹੈ ਤੀਜੀ ਪੀੜ੍ਹੀ ਉਹਨਾਂ ਦੀ ਪੋਲਿਟਿਕਸ ਦੇ ਵਿੱਚ ਪੈਰ ਰੱਖਣ ਵਾਲੀ ਹੈ, ਰੱਖ ਹੀ ਲਿਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਪਣੀ ਜ਼ਿੰਦਗੀ ਦਾ ਪਹਿਲਾ ਇਲੈਕਸ਼ਨ ਉੱਨੀ ਸੌ ਸਤਵੰਜਾ ਚ ਲੜਿਆ ਸੀ ਔਰ ਪੰਜ ਵਾਰੀ ਉਹ ਪੰਜਾਬ ਦੇ ਮੁੱਖ ਮੰਤਰੀ ਰਹੇ, ਪਰ ਉਹਨਾਂ ਦਾ ਅੰਤਮ ਇਲੈਕਸ਼ਨ ਹੈ ਜਿਹੜਾ ਉਹ ਆਪਾਂ ਦੇਖ ਸਕਦੇ ਇੱਕ ਸਧਾਰਨ ਬੰਦੇ ਨੇ ਇੱਕ ਸਧਾਰਨ ਬੰਦੇ ਨੇ ਜਿਹੜੇ ਬੰਦੇ ਨੂੰ ਮਤਲਬ ਲੋਕ ਫੱਕਰ ਜਾਂ ਸਿਆਸਤਦਾਨ ਕਹਿੰਦੇ ਆ, ਉਹ ਲਾ ਕੇ ਬੰਦਾ ਖੜਾ ਹੋ ਗਿਆ। ਉਹਦੇ ਕੋਲੇ ਪੈਸਾ ਨਹੀਂ, ਧੇਲਾ ਨਹੀਂ, ਉਹਨੇ ਕੋਈ ਬਹੁਤਾ ਉਹ ਨਹੀਂ ਕੀਤਾ, ਆਹ ਨਹੀਂ ਕੀਤਾ। ਨਤੀਜਾ ਕੀ ਹੋਇਆ? ਨਤੀਜਾ ਹੋ ਗਿਆ ਕਿ ਬਾਦਲ ਸਾਹਿਬ ਹਾਰ ਗਏ ਸੀ। ਜਿੱਥੋਂ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਦੀ ਲੀਡ ਹੁੰਦੀ ਸੀ, ਬਾਦਲ ਸਾਹਿਬ ਸਾਢੇ ਗਿਆਰਾਂ ਹਜ਼ਾਰ ਤੇ ਹਾਰ ਗਏ ਸੀ। ਜਿਹੜਾ ਲੋਕਤੰਤਰ ਆ, ਲੋਕਤੰਤਰ ਦੇ ਵਿੱਚ ਲੋਕਾਂ ਨੇ ਆਪਣੇ ਮਤ ਦਾ ਇਸਤੇਮਾਲ ਕਰਨਾ, ਉਹ ਕੁਝ ਵੀ ਕਰ ਸਕਦੇ, ਕੁਝ ਵੀ ਹੋ ਸਕਦਾ ਹੈ। ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਵੀ ਹੋ ਸਕਦਾ ਹੈ, ਕੋਈ ਵੀ ਜਿੱਤ ਸਕਦਾ, ਕੋਈ ਵੀ ਹਾਰ ਸਕਦਾ। ਇਹੀ ਤਾਂ ਲੋਕਤੰਤਰ ਦੀ ਖੂਬਸੂਰਤੀ ਹੈ।
ਅੱਛਾ, ਇੱਕ ਪਟਿਆਲਾ ਸੀਟ ਤੇ ਬੜੀ ਚਰਚਾ ਹੁੰਦੀ ਆ, ਕਿਉਂਕਿ ਕਹਿੰਦੇ ਨੇ ਕਿ ਇੱਕ ਵਾਰੀ ਪਹਿਲਾਂ ਵੀ ਇਹ ਜਿੱਤ ਹਾਰ ਜਿਹੜੀ ਆ ਹੋ ਚੁੱਕੀ ਆ, ਡਾਕਟਰ ਗਾਂਧੀ ਵਰਸਸ Parneet Kaur, ਪਰ ਕਹਿੰਦੇ ਐਤਕੀ ਗੇੜ ਪੁੱਠਾ, ਕਿਉਂਕਿ ਐਤਕੀ Parneet Kaur ਜਿਹੜੇ ਨੇ ਉਹ ਭਾਜਪਾ ਦੇ ਵਿੱਚ ਨੇ ਤੇ ਗਾਂਧੀ ਜਿਹੜੇ ਨੇ ਉਹ ਕਾਂਗਰਸ ਦੇ ਵਿੱਚ ਨੇ। ਕੀ ਲੱਗਦਾ ਕਿ ਉਹ ਪਰਿਵਾਰ ਜਾਂ ਮਹਿਲ ਜਿਹੜਾ ਆ ਇੰਨਾ ਦਬਦਬਾ ਰੱਖਦਾ ਆ ਕਿ ਆਪਣੇ ਨਾਲ ਕਿੰਨੀ ਵੋਟ ਪਾਸੇ ਲੈ ਕੇ ਜਾਂਦੇ ਨੇ? ਕਿਉਂਕਿ ਹੁਣ ਇਸ ਤੋਂ ਪਹਿਲਾਂ ਕਿ ਆਪ ਆਪ ਨੇ ਖੁਦ ਦੇ ਝੰਡੇ ਤੇ ਕਦੇ ਉਹਨਾਂ ਨੇ ਚੋਣ ਜਿਹੜੀ ਨਹੀਂ ਲੜੀ, ਕਾਂਗਰਸ ਦੇ ਝੰਡੇ ਹੇਠ ਚੋਣ ਲੜਦੇ ਰਹੇ ਆ। ਤਾਂ ਕੀ ਲੱਗਦਾ ਕਿ ਮਹਿਲਾਂ ਦੇ ਨਾਲ ਜਿਹੜਾ ਦੁਬਾਰਾ ਮੁਕਾਬਲਾ ਡਾਕਟਰ ਗਾਂਧੀ ਦਾ, ਉਹਦੇ ਵਿੱਚ ਕੀ ਹੋ ਸਕਦਾ ਹੈ?
ਦੇਖੋ, ਜਦੋਂ ਆਪਾਂ ਮਹਿਲ ਦੀ ਗੱਲ ਕਰਦੇ ਹਾਂ ਤਾਂ ਇਹ ਪਤਾ ਲੱਗਦਾ ਉਹ ਰਾਜ ਘਰਾਣਾ ਹੈ।
ਹੂੰ।
ਜਦੋਂ ਡਾਕਟਰ ਗਾਂਧੀ ਦੀ ਗੱਲ ਕਰਦੇ ਹਾਂ, ਡਾਕਟਰ ਗਾਂਧੀ ਦੀ ਜਿੰਨੀ ਕੁ ਮੈਨੂੰ ਉਹਨਾਂ ਬਾਰੇ ਜਾਣਕਾਰੀ ਹੈ, ਉਹ ਇੱਕ ਸਧਾਰਨ ਪਰਿਵਾਰ ਦੇ ਵਿੱਚ ਪੈਦਾ ਹੋਏ ਹੈ।
ਹੂੰ।
ਡਾਕਟਰ ਗਾਂਧੀ ਉਹ ਵਿਅਕਤੀ ਹੈ ਜਿਹੜਾ ਵਿਅਕਤੀ ਲੋਕਤੰਤਰ ਨੂੰ ਪ੍ਰਤੀਬੱਧਤ ਹੈ, ਲੋਕਤੰਤਰ ਪ੍ਰਤੀ।
ਹੂੰ ਜੀ।
ਜਿਸ ਵੇਲੇ ਜਿਹੜੇ ਮੈਂ ਐਮਰਜੈਂਸੀ ਦਾ ਜ਼ਿਕਰ ਕਰਕੇ ਹਟਿਆ, ਡਾਕਟਰ ਗਾਂਧੀ ਉਸ ਵੇਲੇ ਸਟੂਡੈਂਟ ਸੀ ਔਰ ਐਮਰਜੈਂਸੀ ਦੇ ਖਿਲਾਫ ਜਦੋਂ ਪ੍ਰੋਟੈਸਟ ਕੀਤਾ, ਸਟੂਡੈਂਟ ਹੁੰਦਾ ਇਹਨਾਂ ਨੇ ਪ੍ਰੋਟੈਸਟ ਕੀਤਾ ਸੀ।
ਹੂੰ।
ਲੋਕਤੰਤਰ ਪ੍ਰਤੀ ਜਿਹੜੀ ਹੈਗੀ ਉਹਨਾਂ ਦੀ ਆਸਥਾ ਕਿੰਨੀ ਹੈ ਤੇ ਤੋਂ ਪਤਾ ਲੱਗਦਾ ਹੈ। ਡਾਕਟਰ ਗਾਂਧੀ ਐਮ ਬੀ ਬੀ ਐਸ ਕਰ ਗਏ, ਬਿਲਾਸਪੁਰ ਦੇ ਵਿੱਚ ਉਹਨਾਂ ਦੀ ਪੋਸਟਿੰਗ ਹੋ ਗਈ, ਕਈ ਸਾਲ ਉਹ ਉੱਥੇ ਰਹੇ ਹੈ। ਉੱਥੇ ਲੋਕਾਂ ਦੇ ਵਿੱਚ ਉਹ ਇੰਨੇ ਘੁਲ ਮਿਲ ਗਏ ਸੀ ਕਿ ਜਦੋਂ ਉਹਨਾਂ ਦੀ ਟਰਾਂਸਫਰ ਹੋ ਗਈ ਤੇ ਲੋਕ ਚੰਡੀਗੜ੍ਹ ਨੂੰ ਕਾਫਲੇ ਬੰਨ੍ਹ ਕੇ ਤੁਰ ਪਏ ਸੀ ਕਿ ਜੀ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੀ ਬਦਲੀ ਰੱਦ ਕੀਤੀ ਜਾਵੇ। ਆਪਣੇ ਦੌਰ ਦੇ ਵਿੱਚ ਉਹਨਾਂ ਨੇ ਬਿਲਾਸਪੁਰ ਦੇ ਵਿੱਚ ਹਸਪੀਟਲ ਬਣਵਾਇਆ ਔਰ ਇਸ ਵੇਲੇ ਵੀ ਜੇ ਆਪਾਂ ਬਾਅਦ ਦੇ ਵਿੱਚੋਂ ਪ੍ਰੋਫੈਸਰ ਲਾ ਕੇ ਪੜ੍ਹਾਉਣ ਵੀ ਲੱਗ ਗਏ, ਉਹ ਤੋਂ ਬਾਅਦ ਉਹਨਾਂ ਨੇ ਜਿਹੜੀ ਹੈਗੇ ਲੋਕਾਂ ਦੀ ਸੇਵਾ ਕਰਨੀ ਸ਼ੁਰੂ ਕਰਤੀ। ਮੈਂ ਇਹ ਨਹੀਂ ਕਹਿੰਦਾ ਕਿ ਡਾਕਟਰ ਗਾਂਧੀ ਜਿਹੜਾ ਹੈਗਾ ਇੱਕ ਦਰਵੇਸ਼ ਆ, ਉਹ ਕਿਸੇ ਤੋਂ ਪੈਸੇ ਨਹੀਂ ਲੈਂਦਾ। ਆਫਟਰ ਆਲ ਉਹਨੇ ਵੀ ਆਪਣੀ ਰੋਟੀ ਰੋਜੀ ਕਮਾਉਣੀ ਹੈ, ਉਹਦਾ ਪ੍ਰੋਫੈਸ਼ਨ ਹੈ, ਉਹਨੇ ਲੈਣਾ ਹੈ। ਲੇਕਿਨ ਜਦੋਂ ਗਰੀਬ ਗੁਰਬਾ ਆ ਜਾਂਦਾ, ਕੱਪੜਿਆਂ ਤੋਂ ਕਹਿੰਦੇ ਦੇਖ ਲੈਂਦੇ ਵੀ ਬੰਦਾ ਗਰੀਬ ਹੈ, ਉਹਨੂੰ ਉਹ ਰਿਆਇਤ ਵੀ ਕਰ ਦਿੰਦੇ ਹੈ, ਕਈ ਵਾਰੀ ਉਹਨੂੰ ਦਵਾਈ ਵੀ ਆਪਦੇ ਕੋਲੋਂ ਦੇ ਦਿੰਦੇ ਹੈ।
ਦੋ ਹਜ਼ਾਰ ਚੌਦਾਂ ਦੇ ਵਿੱਚ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਆਮ ਆਦਮੀ ਪਾਰਟੀ ਸਮਝ ਕੇ ਆਮ ਆਦਮੀ ਪਾਰਟੀ ਲਈ ਚੋਣ ਲੜੀ ਸੀ ਔਰ ਉਦੋਂ ਜਿੱਤ ਗਏ ਸੀ, ਮਹਾਰਾਣੀ Parneet Kaur ਹਾਰ ਗਈ ਸੀ। ਮੈਂ ਇਹੀ ਕਿਹਾ, ਲੋਕਤੰਤਰ ਦੀ ਖੂਬਸੂਰਤੀ ਇੱਥੇ ਕੋਈ ਪਤਾ ਨਹੀਂ। ਇਹ ਪਿਛਲੀ ਚੋਣ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਵੀ ਹਾਰੇ। ਹੁਣ ਪਰਿਸਥਿਤੀਆਂ ਬਦਲੀਆਂ ਹੋਈਆਂ। ਕੈਪਟਨ ਅਮਰਿੰਦਰ ਸਿੰਘ ਨੂੰ ਜਦੋਂ ਕਾਂਗਰਸ ਪਾਰਟੀ ਨੇ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾਤਾ, ਉਹਨਾਂ ਨੇ ਆਪਣੀ ਪਾਰਟੀ ਬਣਾ ਲਈ ਸੀ ਪੰਜਾਬ ਲੋਕ ਕਾਂਗਰਸ। ਉਹ ਬਹੁਤੀ ਚੱਲੀ ਚੁੱਲੀ ਹੋਣੀ ਨਹੀਂ, ਪਤਾ ਹੀ ਆਪਾਂ ਨੂੰ ਇਸ ਤਰ੍ਹਾਂ ਪਾਰਟੀਆਂ ਚੱਲਦੀਆਂ ਨਹੀਂ। ਬਾਅਦ ਵਿੱਚ ਉਹਨਾਂ ਨੇ ਬੀਜੇਪੀ ਜੁਆਇਨ ਕਰ ਲਈ। ਮਹਾਰਾਣੀ Parneet Kaur ਵੀ ਉਹਨਾਂ ਦੇ ਨਾਲ ਬੀਜੇਪੀ ਦੇ ਵਿੱਚ ਉਦੋਂ ਤਾਂ ਨਹੀਂ ਗਈ, ਲੇਕਿਨ ਹੁਣ ਚਲੀ ਗਈ। ਉਹ ਇੱਕ ਕੋਈ ਕਾਨੂੰਨੀ ਫੰਡਾ ਸੀ ਜਿਹਦਾ ਕਰਕੇ ਉਹ ਨਹੀਂ ਜਾ ਸਕੇ। ਹੁਣ ਉਹ ਚੋਣ ਲੜ ਰਹੇ ਹੈ। ਹੁਣ ਪਾਸੇ ਬਦਲੇ ਹੋਏ ਹੈ। ਗਾਂਧੀ ਗਾਂਧੀ ਹੋਰੀ ਕਾਂਗਰਸ ਪਾਰਟੀ ਵਾਲੇ ਪਾਸੇ ਤੋਂ ਆ ਗਏ। ਕਾਂਗਰਸ ਪਾਰਟੀ ਦੇ ਵਿੱਚ ਅਸੰਤੋਸ਼ ਵੀ ਦੇਖਿਆ ਗਿਆ। ਲਾਲ ਸਿੰਘ ਤੋਂ ਲੈ ਕੇ ਆਮ ਸਧਾਰਨ ਵਰਕਰ ਤੱਕ ਇਸ ਗੱਲ ਦੇ ਉੱਤੇ ਖਫਾ ਸੀ ਕਿ ਜਿਹੜਾ ਬੰਦਾ ਸਾਡੇ ਖਿਲਾਫ ਸਾਨੂੰ ਪੁੱਠਾ ਸਿੱਧਾ ਬੋਲਦਾ ਰਿਹਾ, ਉਹ ਬੰਦੇ ਨੂੰ ਤੁਸੀਂ ਅੱਜ ਟਿਕਟ ਦੇਤੀ। ਖੈਰ, ਉਹ ਰਾਹੁਲ ਗਾਂਧੀ ਦੀ ਕਿਉਂਕਿ ਚੋਣ ਸੀ, ਰਾਹੁਲ ਗਾਂਧੀ ਦੀ ਇੱਛਾ ਸੀ, ਰਾਹੁਲ ਗਾਂਧੀ ਨੇ ਪ੍ਰੈਸ਼ਰ ਬਿਲਡ ਕੀਤਾ, ਉਹਨਾਂ ਨੇ ਪ੍ਰਵਾਨ ਕਰ ਲਿਆ। ਇਸ ਵੇਲੇ ਇਲੈਕਸ਼ਨ ਸਿਰ ਤੇ ਹੈ, ਪਰ ਹੁਣ ਜਿਹੜੀ ਹੈ ਸਥਿਤੀ ਹੈ ਕਿ ਚਾਹੇ ਆਪਾਂ ਕਿਸੇ ਦੀ ਵੀ ਗੱਲ ਕਰ ਲਈਏ, ਇਸ ਵੇਲੇ ਪੰਜਾਬ ਦੇ ਵਿੱਚ ਡਾਇਰੈਕਟ ਮੁਕਾਬਲਾ ਕਿਤੇ ਵੀ ਨਹੀਂ। ਕਈ ਕੋਨੇ ਮੁਕਾਬਲੇ ਹੈ, ਕਿਤੇ ਤਿੰਨ ਕੋਨਾ ਮੁਕਾਬਲਾ, ਕਿਤੇ ਚਾਰ ਕੋਨਾ ਮੁਕਾਬਲਾ, ਕਿਤੇ ਪੰਜ ਕੋਨਾ ਮੁਕਾਬਲਾ। ਇਹਨਾਂ ਮੁਕਾਬਲਿਆਂ ਦੇ ਵਿੱਚ ਆਪਾਂ ਦੇਖਦੇ ਨੇ ਕਈ ਵਾਰੀ ਇਹ ਵੀ ਕਿ ਇਹ ਕੈਂਡੀਡੇਟ ਹੈ, ਉਹ ਖੜਾ ਹੋ ਜਾਂਦਾ ਹੈ, ਉਹ ਆਪ ਨਹੀਂ ਜਿੱਤ ਸਕਦਾ ਹੁੰਦਾ, ਲੇਕਿਨ ਉਹ ਕਿਸੇ ਧੜੇ ਦੀ, ਕਿਸੇ ਪਾਰਟੀ ਦੀ ਇੰਨੀ ਕੁ ਵੋਟ ਤੋੜ ਦਿੰਦਾ ਕਿ ਉਹ ਹਾਰ ਜਾਂਦੀ ਹੈ। ਜਦੋਂ ਉਹ ਪਾਰਟੀ ਹਾਰ ਜਾਂਦੀ ਤੇ ਦੂਜੀ ਜਿੱਤ ਜਾਂਦੀ ਹੈ। ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਹੈ। Parneet Kaur ਦੀ ਜੇ ਆਪਾਂ ਗੱਲ ਕਰੀਏ, Parneet Kaur ਕਿਉਂਕਿ ਭਾਰਤੀ ਜਨਤਾ ਪਾਰਟੀ 'ਚ ਹੈ, ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਦਾ ਕਿਸਾਨ ਚੰਗਾ ਨਹੀਂ ਸਮਝਦਾ। ਕਾਰਨ ਹੈ ਤੇਰਾਂ ਮਹੀਨੇ ਜਿਹੜਾ ਅੰਦੋਲਨ ਚੱਲਿਆ, ਉਸ ਅੰਦੋਲਨ ਨੂੰ ਭਾਵੇਂ ਕੈਪਟਨ ਅਮਰਿੰਦਰ ਸਿੰਘ ਨੇ ਮੁੱਖ ਮੰਤਰੀ ਹੁੰਦਿਆਂ ਸਪੋਰਟ ਕੀਤੀ ਸੀ, ਔਰ ਕੈਪਟਨ ਅਮਰਿੰਦਰ ਸਿੰਘ ਨੇ ਮੇਰਾ ਖਿਆਲ ਪਹਿਲਾ ਮੁੱਖ ਮੰਤਰੀ ਹੈ ਜਿਹਨੇ ਅੰਦੋਲਨ ਦੇ ਵਿੱਚ ਮਰਨ ਵਾਲੇ ਲੋਕਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਸੀ, ਉਹਨੂੰ ਪੰਜ ਪੰਜ ਲੱਖ ਰੁਪਈਆ ਮੁਆਵਜ਼ਾ ਦੇਣ ਦੀ ਗੱਲ ਕੀਤੀ ਸੀ, ਉਹਨਾਂ ਦੀ ਮਦਦ ਵਾਸਤੇ ਸਾਰੀ ਆਪਣੀ ਸਰਕਾਰੀ ਮਸ਼ੀਨਰੀ ਵੀ ਲਾਤੀ ਸੀ। ਪਰ ਕਿਉਂਕਿ ਉਹ ਉਸ ਪਾਰਟੀ 'ਚ ਲੈ ਗਿਆ ਪਰਿਵਾਰ ਜਿਹੜੀ ਪਾਰਟੀ ਨੂੰ ਕਿਸਾਨ ਆਪਣੀ ਦੁਸ਼ਮਣ ਸਮਝਦੇ, ਇਸ ਕਰਕੇ ਕਿਸਾਨਾਂ ਨੇ ਜੇ ਦੂਜੇ ਕੈਂਡੀਡੇਟਸ ਦਾ ਵਿਰੋਧ ਕੀਤਾ ਬੀਜੇਪੀ ਦਾ, ਤੇ ਮਹਾਰਾਣੀ ਦਾ ਵੀ ਕੀਤਾ। ਸਗੋਂ ਉੱਥੇ ਤਾਂ ਇਹ ਹੋਇਆ ਕਿ ਮਹਾਰਾਣੀ ਦੇ ਵਿਰੋਧ ਕਰਦੇ ਕਿਸਾਨ ਦੀ ਮੌਤ ਵੀ ਹੋ ਗਈ, ਪੈਲਸ ਦਾ ਘੇਰਾ ਵੀ ਪੈ ਗਿਆ ਸੀ। ਪੈਲਸ ਦਾ ਘੇਰਾ ਕਿਸੇ ਜ਼ਮਾਨੇ ਦੇ ਵਿੱਚ ਮੁਜ਼ਾਹਰਾ ਮੂਵਮੈਂਟ ਵੇਲੇ ਲੋਕ ਮਹਿਲਾਂ ਨੂੰ ਘੇਰਦੇ ਰਹੇ ਹੈ, ਲੇਕਿਨ ਇਹ ਲੋਕਤੰਤਰ ਦੇ ਵਿੱਚ ਆ ਕੇ ਮਹਿਲ ਨੂੰ ਘੇਰਨ ਵਾਲੀ ਜਿਹੜੀ ਗੱਲ ਹੁੰਦੀ ਹੈ, ਪਹਿਲੀ ਵਾਰ ਹੋਈ ਹੈ। ਪਰ ਉੱਥੇ ਹੁਣ ਜਿਸ ਕਿਸਮ ਦੀ ਮੇਰੇ ਕੋਲ ਇਨਫੋਰਮੇਸ਼ਨ ਆ ਰਹੀ ਹੈ ਕਿ ਜਿਹੜੀ ਹੈ ਕਤਾਰਬੰਦੀ ਹੋਈ ਹੈ ਬੀਜੇਪੀ ਦੇ ਆਉਣ ਦੇ ਨਾਲ, ਜਿਵੇਂ ਕਿਸਾਨਾਂ ਨੇ ਵਿਰੋਧ ਕੀਤਾ ਨੰਬਰ ਇੱਕ ਉਹ, ਨੰਬਰ ਦੋ ਜਿਸ ਢੰਗ ਦਾ ਮੰਦਰ ਵਾਲਾ ਮਾਮਲਾ ਹੋਇਆ ਉਹ, ਜਿਵੇਂ ਜਿਹੜੀ ਹੈਗੀ ਹੈ ਵਿਕਸਿਤ ਭਾਰਤ ਵਾਲੀਆਂ ਗੱਲਾਂ ਕੀਤੀਆਂ ਜਾ ਰਹੀਆਂ ਮੋਦੀ ਜੀ ਵੱਲੋਂ, ਉਹ ਉਹਨਾਂ ਨੇ ਬਿਲਕੁਲ ਉਸੇ ਤਰਜ਼ ਤੇ ਜਿਵੇਂ ਪਹਿਲਾਂ ਹਰਿਆਣੇ ਦੇ ਵਿੱਚ ਪਹਿਲਾਂ ਬੀਜੇਪੀ ਨਾਲ ਸਮਝੌਤਾ ਸੀ, ਬੀਜੇਪੀ ਦਾ ਸਮਝੌਤਾ ਸੀ ਇੰਡੀਅਨ ਨੈਸ਼ਨਲ ਲੋਕ ਦਲ ਨਾਲ, ਫਿਰ ਉਹਨਾਂ ਨਾਲ ਸਮਝੌਤਾ ਟੁੱਟਿਆ, ਫਿਰ ਉੱਥੇ ਬਾਕੀ ਸਾਰੀਆਂ ਜਾਤਾਂ ਨੂੰ ਇਕੱਠਿਆਂ ਕਰਕੇ ਲੋਕ ਦਲ ਦਾ ਵਿਰੋਧ ਕੀਤਾ ਔਰ ਲੋਕ ਦਲ ਦੇ ਖਿਲਾਫ ਇੱਕ ਉਹਨਾਂ ਨੇ ਵਾਤਾਵਰਨ ਅਜਿਹਾ ਪੈਦਾ ਕਰਤਾ ਸੀਗਾ ਕਿ ਉਹ ਆਪਦੀ ਸਰਕਾਰ ਬਣਾ ਕੇ ਬਹਿ ਗਏ ਦੋ ਵਾਰੀ। ਉਹੀ ਜਿਹੜਾ ਹੈਗਾ ਫਾਰਮੂਲਾ ਉਹਨਾਂ ਨੇ ਪੰਜਾਬ ਦੇ ਵਿੱਚ ਅਪਣਾਇਆ ਹੋਇਆ। ਪੰਜਾਬ ਦੇ ਵਿੱਚ ਦੋ ਕਮਿਊਨਿਟੀਜ਼ ਨੂੰ ਉਹਨਾਂ ਨੇ ਟੱਚ ਕੀਤਾ ਹੈ। ਇੱਕ ਉਹਨਾਂ ਨੇ ਵਿਸ਼ਾਲ ਹਿੰਦੂ ਭਾਈਚਾਰੇ ਨੂੰ, ਜਿਹਦੀ ਆਬਾਦੀ ਸਿੱਖਾਂ ਤੋਂ ਥੋੜ੍ਹੀ ਜਿਹੀ ਘੱਟ ਹੈ, ਦੂਸਰੀ ਉਹਨਾਂ ਨੇ ਦਲਿਤ ਭਾਈਚਾਰੇ ਨੂੰ, ਕਿਉਂਕਿ ਦਲਿਤ ਭਾਈਚਾਰੇ ਦਾ ਜੇ ਆਪਾਂ ਦੇਖੀਏ, ਦਲਿਤ ਭਾਈਚਾਰਾ ਜੋ ਬੀਜੇਪੀ ਦਾ ਇੰਡੀਆ ਦੇ ਵਿੱਚ ਪਹਿਲਾ ਰੋਲ ਸੀ, ਉਹ ਪੰਜਾਬ ਦੇ ਵਿੱਚ ਰੋਲ ਨਹੀਂ ਸੀ। ਪੰਜਾਬ ਦੇ ਵਿੱਚ ਦਲਿਤ ਭਾਈਚਾਰਾ ਤੇ ਹਿੰਦੂਆਂ ਦੀ ਜਿਹੜੀ ਤਰਜਮਾਨੀ ਉਹ ਕਾਂਗਰਸ ਪਾਰਟੀ ਕਰਦੀ ਸੀ, ਕਿਉਂਕਿ ਬੀਜੇਪੀ ਦਾ ਅਕਾਲੀ ਦਲ ਨਾਲ ਸਮਝੌਤਾ ਹੁੰਦਾ ਸੀ, ਕਾਂਗਰਸ ਪਾਰਟੀ ਇਸ ਗੱਠਜੋੜ ਦੇ ਵਿਰੋਧ ਦੇ ਵਿੱਚ ਹੁੰਦੀ ਸੀ। ਦਲਿਤ ਤੇ ਜਿਹੜਾ ਹੈਗਾ ਹਿੰਦੂ ਭਾਈਚਾਰਾ ਇਹ ਸਮਝਦਾ ਸੀ ਕਿ ਸਾਨੂੰ ਜਿਹੜੀ ਹੈਗੀ ਸਾਡੀ ਪਾਰਟੀ ਆ ਹੈ। ਹੁਣ ਉਹ ਜਦੋਂ ਅਕਾਲੀ ਦਲ ਨਾਲ ਉਹਨਾਂ ਨੇ ਆਪਦਾ ਤੋੜ ਵਿਛੋੜਾ ਕਰ ਲਿਆ, ਉਹਨਾਂ ਨੇ ਇਹ ਮੈਸੇਜ ਦਿੱਤਾ ਦਲਿਤਾਂ ਦੇ ਵਿੱਚ ਵੀ ਤੇ ਹਿੰਦੂਆਂ ਦੇ ਵਿੱਚ ਵੀ ਵੀ ਅਸੀਂ ਤੁਹਾਡੇ ਹਾਂ, ਔਰ ਕਿਸੇ ਹੱਦ ਤੱਕ ਜੇ ਆਪਾਂ ਦੇਖੀਏ ਉਹ ਉਹਨਾਂ ਨੇ ਹਿੰਦੂ ਭਾਈਚਾਰੇ ਨੇ ਉਹਨਾਂ ਨੂੰ ਅਪਣਾਇਆ ਵੀ ਹੈ, ਉਹਨਾਂ ਦੇ ਕੈਂਡੀਡੇਟਾਂ ਨੂੰ ਵੋਟਾਂ ਵੀ ਪਾਉਂਦੇ। ਕਿਸਾਨੀ ਦੇ ਇੱਕ ਜਿਹੜੇ ਕਿਸਾਨਾਂ ਦੇ ਇੱਕ ਗਰੁੱਪ ਵੱਲੋਂ ਜਿਸ ਢੰਗ ਦੇ ਨਾਲ ਸ਼ੰਭੂ ਬੈਰੀਅਰ ਦੇ ਉੱਤੇ ਜਾ ਕੇ ਮੋਰਚਾ ਲਾਇਆ, ਜਿਵੇਂ ਉਹਨਾਂ ਨੇ ਰੇਲਾਂ ਰੋਕੀਆਂ, ਉਹਦੇ ਨਾਲ ਪੰਜਾਬ ਦਾ ਕਾਰੋਬਾਰ ਵੀ ਪ੍ਰਭਾਵਿਤ ਹੋਇਆ। ਜਿਹਨੇ ਜਿਹਨੇ ਜੇ ਉਹ ਪ੍ਰਭਾਵਿਤ ਹੋਇਆ ਤੇ ਉਹਨੇ ਕਿਹਨੂੰ ਪ੍ਰਭਾਵਿਤ ਕੀਤਾ ਹੈ? ਉਹਨੇ ਕੀਤਾ ਵਪਾਰੀ ਤਬਕੇ ਨੂੰ। ਵਪਾਰੀ ਤਬਕੇ ਦੇ ਮੈਜੋਰਿਟੀ ਕੌਣ ਹੈ? ਹਿੰਦੂ ਭਾਈਚਾਰਾ। ਉਹ ਕੋਈ ਵੀ ਵਪਾਰਕ ਤਬਕਾ ਉਹ ਇਹ ਚਾਹੁੰਦਾ ਕਿ ਸਾਡੇ ਲਈ ਮਾਹੌਲ ਸਾਜ਼ਗਾਰ ਹੋਵੇ। ਹੁਣ ਜਦੋਂ ਮਾਹੌਲ ਸਾਜ਼ਗਾਰ ਭਾਲਦੇ, ਸਾਜ਼ਗਾਰ ਮਾਹੌਲ ਹੈ ਨਹੀਂ, ਉਦੋਂ ਉਹਨਾਂ ਨੂੰ ਦੇਖਦੇ ਕਿ ਬੀਜੇਪੀ ਸਾਡੀ ਖਾਤਰ ਕੁਝ ਕਰ ਸਕਦੀ ਹੈ। ਇਸ ਲਈ ਉੱਥੇ ਉਹਨਾਂ ਨੇ ਵੋਟ ਜਿਹੜੀ ਮੈਨੂੰ ਜਾਣਕਾਰੀ ਮਿਲੀ ਹੈ ਕਿ ਸ਼ਹਿਰੀ ਖਿੱਤਿਆਂ ਦੇ ਵਿੱਚੋਂ ਵੋਟ ਜਿਹੜੀ ਹੈਗੀ ਹੈ ਕਾਫੀ ਗਿਣਤੀ ਦੇ ਵਿੱਚ ਉਹ ਬੀਜੇਪੀ ਨੂੰ ਪਈ ਹੈ। ਪੇਂਡੂ ਹਲਕਿਆਂ ਦੇ ਵਿੱਚੋਂ ਕਾਫੀ ਤਾਦਾਦ ਦੇ ਵਿੱਚ ਜਿਹੜੀ ਵੋਟ ਪਈ ਹੈ ਉਹ ਝਾੜੂ ਨੂੰ ਪਈ ਹੈ। ਕਾਂਗਰਸ ਪਾਰਟੀ ਦਾ ਇੱਕ ਆਪਣਾ ਵੋਟ ਬੈਂਕ ਹੈ, ਉਹ ਵੀ ਹੈ। ਹੁਣ ਵੇਖਣ ਵਾਲੀ ਗੱਲ ਇਹ ਹੈ ਕਿ ਜਿਹੜੀ ਨਾਰਾਜ਼ ਕਾਂਗਰਸੀ ਲੀਡਰ ਸੀ, ਕੀ ਉਹਨਾਂ ਨੇ ਇਮਾਨਦਾਰੀ ਨਾਲ ਡਾਕਟਰ ਗਾਂਧੀ ਨੂੰ ਆਪਣੀ ਵੋਟ ਪਵਾਤੀ? ਜੇ ਕੋਈ ਉਲਟ ਫੇਰ ਉੱਥੇ ਹੋ ਜਾਂਦਾ ਹੈ, ਡਾਕਟਰ ਗਾਂਧੀ ਸਫਲ ਨਹੀਂ ਹੁੰਦੇ, ਮਹਾਰਾਣੀ ਸਫਲ ਹੋ ਜਾਂਦੀ ਹੈ, ਤਾਂ ਫਿਰ ਮੇਰੀ ਸਮਝ ਹੈ ਕਿ ਗੱਲਾਂ ਦੋ ਹੋਣਗੀਆਂ। ਇੱਕ ਜਿਹੜੀ ਕਤਾਰਬੰਦੀ ਹੋ ਰਹੀ ਹੈ ਉਹ ਉਹ ਹਿੰਦੂਆਂ ਦੀ ਤੇ ਦਲਿਤਾਂ ਵਾਲੀ, ਤੇ ਦੂਸਰੀ ਇਹ ਕਿ ਜਿਹੜੀ ਨਾਰਾਜ਼ ਕਾਂਗਰਸੀ ਲੀਡਰ ਸੀ ਗਾਂਧੀ ਨੂੰ ਟਿਕਟ ਦੇਣ ਵਾਲੇ, ਉਹਨਾਂ ਨੇ ਇਮਾਨਦਾਰੀ ਨਾਲ ਗਾਂਧੀ ਦੀ ਮਦਦ ਨਹੀਂ ਕੀਤੀ, ਸਗੋਂ ਉਹਨਾਂ ਨੇ ਗਾਂਧੀ ਹੋਰਾਂ ਦੀ ਕੰਪੇਨ ਨੂੰ ਸਾਬੋਤਾਜ ਕੀਤਾ। ਇਸ ਕਰਕੇ ਉੱਥੇ ਕੁਝ ਵੀ ਹੋ ਸਕਦਾ।
ਤੇ ਫਰੀਦਕੋਟ ਸੀਟ ਬੜੀ ਚਰਚਾ ਦੇ ਵਿੱਚ ਰਹੀ ਆ, ਇੱਕ ਖਾਸ ਕਰ ਇੱਕ ਪੰਥਕ ਚਿਹਰੇ ਕਰਕੇ। ਜੇਕਰ ਪਿਛਲੇ ਦਿਨੀ ਰੋਡ ਸ਼ੋਅ ਦੀ ਗੱਲ ਕਰੀਏ, ਦਸ ਦਸ ਕਿਲੋਮੀਟਰ, ਬਾਰਾਂ ਬਾਰਾਂ ਕਿਲੋਮੀਟਰ ਲੰਬਾ ਰੋਡ ਸ਼ੋਅ, ਉੱਥੇ ਜੇ ਕੱਲ੍ਹ ਬੀਤੇ ਦਿਨ ਦੇ ਵਿੱਚ ਉੱਥੇ ਗਏ ਵੀ ਪਿੰਡਾਂ ਦੇ ਵਿੱਚ, ਤਾਂ ਉੱਥੇ ਵੀ ਬੜੇ ਵੱਡੇ ਵੱਡੇ ਜਿਹੜੇ ਬੂਥ ਲੱਗੇ ਹੋਏ ਸੀ। ਤਾਂ ਉਹ ਉਹ ਫਰੀ ਫਰੀਦਕੋਟ ਸੀਟ ਕੀ ਕੀ ਕਹਿੰਦੇ ਹੋ? ਕਿਸੇ ਵੇਲੇ ਇਹ ਕਿਹਾ ਜਾ ਰਿਹਾ ਸੀ ਕਿ ਯਾਰ ਕਰਮਜੀਤ ਅਨਮੋਲ ਆ ਗਿਆ, ਇਸ ਤੋਂ ਆਮ ਆਦਮੀ ਪਾਰਟੀ ਜਿਹੜੀ ਪੱਕੀ ਹੈ, ਇਸ ਤੋਂ ਆਮ ਆਦਮੀ ਪਾਰਟੀ ਨੇ ਸੀਟ ਜਿਹੜੀ ਕੱਢ ਲੈਣੀ ਆ। ਪਰ ਤੁਹਾਨੂੰ ਲੱਗਦਾ ਕਿ ਪੰਥਕ ਚਿਹਰੇ ਦੇ ਆਉਣ ਨਾਲ ਗੇਮ ਜਿਹੜੀ ਆ ਉਹ ਕਿਤੇ ਨਾ ਕਿਤੇ ਬਦਲ ਗਈ?
ਪਹਿਲੀ ਗੱਲ ਇਹ ਹੈ ਕਿ ਜੇ ਆਪਾਂ ਸਰਬਜੀਤ ਸਿੰਘ ਖਾਲਸਾ ਨੂੰ, ਉਹਦੇ ਨਾਂ ਨਾਲ ਖਾਲਸਾ ਜ਼ਰੂਰ ਲੱਗਿਆ ਹੋਇਆ, ਉਹਦੇ ਦਾੜ੍ਹੀ ਕੇਸ ਵਧਾਏ ਹੋਏ ਵੇ, ਉਹ ਚਲੋ ਹੁੰਦੇ ਆ, ਵੱਖਰੀ ਗੱਲ ਆ, ਉਹ ਸਿੱਖ ਭਾਈਚਾਰੇ ਚੋਂ ਪੈਦਾ ਹੋਇਆ ਵਾ। ਉਹਨੂੰ ਤੇ ਆਪਾਂ ਦੂਜੇ ਜਿਹੜੇ ਹੈਗੇ ਆ ਖਾੜਕੂ ਸੁਰ ਵਾਲੇ, ਉਹਨਾਂ ਨੂੰ ਇਕੱਠਿਆਂ ਨੂੰ ਦੋਨਾਂ ਨੂੰ ਇੱਕੋ ਤੱਕੜੀ ਤੋਲੀਏ ਤੋਂ ਗੱਲ ਨਹੀਂ ਹੈ।
ਹੂੰ
ਸਰਬਜੀਤ ਇੱਕ ਕਿਸਮ ਦਾ ਵਿਕਟਮ ਹੈ, ਕਿਉਂਕਿ ਸਰਬਜੀਤ ਦੇ ਬਾਪ ਨੇ ਜੇ ਇੰਦਰਾ ਗਾਂਧੀ ਦਾ ਕਤਲ ਕੀਤਾ ਸੀ, ਉਹ ਇੰਦਰਾ ਗਾਂਧੀ ਦੀ ਸਿਕਿਉਰਿਟੀ ਸੀ।
ਹੂੰ ਹੂੰ
ਉਸ ਵੇਲੇ ਇੱਕ ਤਬਕਾ ਇਹ ਵੀ ਸਮਝਦਾ ਸੀ, ਮੈਂ ਵੀ ਉਹਨਾਂ ਵਿੱਚੋਂ ਇੱਕ ਹਾਂ, ਕਿ ਜਿਹੜੇ ਬੰਦੇ ਨੇ ਸਰਕਾਰੀ ਖਜ਼ਾਨੇ ਚੋਂ ਤਨਖਾਹ ਲੈ ਕੇ ਜਿਸ ਲੀਡਰ ਨੂੰ ਪ੍ਰੋਟੈਕਟ ਕਰ ਰਿਹਾ, ਅਗਰ ਉਹ ਉਸ ਲੀਡਰ ਨੂੰ ਮਾਰਦਾ ਤਾਂ ਉਹ ਆਪਣੀ ਡਿਊਟੀ ਨਾਲ ਕੁਤਾਹੀ ਕਰ ਰਿਹਾ, ਬੇਵਫਾਈ ਕਰ ਰਿਹਾ। ਲੇਕਿਨ ਜੇ ਉਹਦਾ ਦੂਜਾ ਪੱਖ ਦੇਖੀਏ, ਸਿੱਖ ਕਮਿਊਨਿਟੀ ਨੂੰ ਜੇ ਦੇਖਣਾ ਹੋਵੇ ਤਾਂ ਸਿੱਖ ਕਮਿਊਨਿਟੀ ਦੀ ਮਾਨਸਿਕਤਾ ਨੂੰ ਦੇਖਣਾ ਪੈਣਾ।
ਹੂੰ
ਸਿੱਖ ਭਾਈਚਾਰੇ ਦੇ ਵਿੱਚ ਹਰ ਚੀਜ਼ ਬਰਦਾਸ਼ਤ ਕੀਤੀ ਜਾ ਸਕਦੀ ਹੈ, ਲੇਕਿਨ ਗੁਰੂ ਘਰ ਦੇ ਉੱਤੇ ਹਮਲਾ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਦਰਬਾਰ ਸਾਹਿਬ ਦੇ ਉੱਤੇ ਉੱਨੀ ਸੌ ਚੁਰਾਸੀ ਦੇ ਵਿੱਚ ਆਪਰੇਸ਼ਨ ਬਲੂ ਸਟਾਰ ਹੋਇਆ, ਉਹਨੂੰ ਉਹ ਆਪਰੇਸ਼ਨ ਬਲੂ ਸਟਾਰ ਕਹਿੰਦੇ ਆ। ਅਸੀਂ ਸਾਡੇ ਸਿੱਖ ਭਾਈਚਾਰੇ ਦੇ ਜਿਹੜੇ ਲੋਕ ਆ, ਉਹ ਉਹਨੂੰ ਤੀਜਾ ਘੱਲੂਘਾਰਾ ਕਹਿੰਦੇ ਆ। ਉਸ ਵੇਲੇ ਜਿਹੜੀ ਉੱਥੇ ਭੰਨ ਤੋੜ ਹੋਈ ਸੀ, ਜਿਹੜੀ ਉੱਥੇ ਖੂਨ ਡੁੱਲਿਆ ਸੀ, ਜਿਹੜੇ ਲੋਕਾਂ ਨੇ ਜਾ ਕੇ ਉੱਥੇ ਯਾਤਰਾ ਕਰਕੇ ਦੇਖਿਆ, ਲਗਭਗ ਸਾਰੇ ਪ੍ਰਭਾਵਿਤ ਹੋਏ ਸੀ। ਸੀਨੀਅਰ ਪੱਤਰਕਾਰ ਜਿਹੜੇ ਪਹਿਲੀ ਵਾਰ ਉੱਥੇ ਗਏ ਸੀ ਜਾ ਕੇ, ਉਹ ਵੀ ਹੱਲ ਗਏ ਸੀ। ਤਾਂ ਇਹ ਕਿਉਂਕਿ ਸਰਬਜੀਤ ਸਿੰਘ ਦਾ ਬਾਪ ਬੇਅੰਤ ਸਿੰਘ ਉੱਥੇ ਗਿਆ, ਉਹਨੇ ਜਾ ਕੇ ਉਹ ਸਥਿਤੀ ਦੇਖੀ ਹੈ, ਤਾਂ ਉਹ ਬੰਦਾ ਇਮੋਸ਼ਨਲ ਹੋ ਗਿਆ।
ਹੂੰ
ਇਮੋਸ਼ਨਲ ਹੋ ਕੇ ਉਹਨੇ ਫੈਸਲਾ ਕਰ ਲਿਆ ਕਿ ਮੈਂ ਇੰਦਰਾ ਗਾਂਧੀ ਦਾ ਕਤਲ ਕਰਨਾ ਹੈ। ਉਹਨਾਂ ਦੇ ਨਾਲ ਜਿਹੜੇ ਬੰਦੇ ਨੂੰ ਬਾਅਦ ਦੇ ਵਿੱਚ ਫਾਂਸੀ ਹੋਈ ਹੈ, ਕੇਹਰ ਸਿੰਘ, ਕੇਹਰ ਸਿੰਘ ਦੇ ਨਾਲ ਉਹਦੀ ਵਾਰਤਾ ਹੁੰਦੀ ਹੈ। ਜੋ ਕਹਿੰਦੇ ਇੰਟਰੋਗੇਸ਼ਨ ਦੇ ਵਿੱਚ ਗੱਲਾਂ ਆਈਆਂ ਕੇਹਰ ਸਿੰਘ ਦੀਆਂ, ਕਹਿੰਦੇ ਕੇਹਰ ਸਿੰਘ ਨੇ ਉਹਨੂੰ ਪੁੱਛਿਆ ਸੀ ਕਿ ਤੂੰ ਪ੍ਰਾਈਮ ਮਿਨਿਸਟਰ ਦਾ ਕਤਲ ਕਰੇਗਾ, ਉਹ ਤੋਂ ਬਾਅਦ ਜਿਉਂਦਾ ਤੂੰ ਵੀ ਨਹੀਂ ਰਹਿਣਾ, ਤੇਰੀ ਔਲਾਦ ਦਾ ਕੀ ਬਣੂਗਾ? ਉਹਨੇ ਕਿਹਾ ਸੀ ਕਿ ਮੈਂ ਔਲਾਦ ਕੌਮ ਤੇ ਛੱਡਦਾ। ਸਰਬਜੀਤ ਦੀ ਮਾਂ ਪਾਰਲੀਮੈਂਟ ਦੀ ਮੈਂਬਰ ਬਣ ਗਈ ਸੀ ਉਨਾਸੀ ਚ, ਉੱਨੀ ਸੌ ਉਣਾਨਵੇਂ ਚ। ਉਹਦਾ ਦਾਦਾ ਵੀ ਉੱਨੀ ਸੌ ਉਣਾਨਵੇਂ ਚ ਪਾਰਲੀਮੈਂਟ ਦਾ ਮੈਂਬਰ ਬਣ ਗਿਆ ਸੀ। ਪਰਿਵਾਰ ਦੇ ਵਿੱਚੋਂ ਦੋ ਬੰਦੇ ਬਣੇ, ਮਤਲਬ ਜਿਹੜਾ ਹੈਗਾ ਇਮੋਸ਼ਨਸ ਨੇ ਉਹਨਾਂ ਨੂੰ ਪੇ ਕੀਤਾ। ਲੇਕਿਨ ਇੱਕ ਬੱਚਾ, ਉਹਦੀ ਮਾਂ ਭਾਵੇਂ ਪਾਰਲੀਮੈਂਟ ਦੀ ਮੈਂਬਰ ਬਣ ਗਈ, ਮੈਂ ਸਰਬਜੀਤ ਨੂੰ ਤੇ ਰਾਹੁਲ ਗਾਂਧੀ ਨੂੰ ਇੱਕੋ ਜਿਹੇ ਚੌਕਟੇ 'ਚ ਰੱਖਦਾ। ਰਾਹੁਲ ਗਾਂਧੀ ਇੱਕ ਬਹੁਤ ਅਮੀਰ ਘਰ ਦੇ ਵਿੱਚ ਪੈਦਾ ਹੋਇਆ ਸੀ, ਪ੍ਰਾਈਮ ਮਿਨਿਸਟਰ ਹਾਊਸ ਦੇ ਵਿੱਚ ਪੈਦਾ ਸੀ, ਪ੍ਰੋਟੈਕਸ਼ਨ ਵਾਸਤੇ ਵੱਡੇ ਵੱਡੇ ਉਹਨਾਂ ਦੇ ਨਾਲ ਕਾਫਲੇ ਚੱਲਦੇ ਸੀ। ਲੇਕਿਨ ਰਾਹੁਲ ਗਾਂਧੀ ਦੀ ਜਿਹੜੀ ਪਰਵਰਿਸ਼ ਹੋਈ ਹੈ, ਪਰਵਰਿਸ਼ ਵਾਲਾ ਉਹਦਾ ਟਾਈਮ ਦੇਖੋ, ਉਸ ਦੌਰ ਦੇ ਵਿੱਚ ਰਾਹੁਲ ਗਾਂਧੀ ਸੰਗੀਨਾਂ ਦੇ ਛਾਂ ਥੱਲੇ ਪਲਿਆ ਹੋਇਆ। ਔਰ ਜਿਵੇਂ ਰਾਹੁਲ ਗਾਂਧੀ ਦਾ ਇੱਕ ਮਤਲਬ ਉਹਦਾ ਇਮੇਜ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪੱਪੂ ਹੈ ਵੀ ਇਹਨੂੰ ਤਾਂ ਪੋਲਿਟਿਕਸ ਦੀ ਸਮਝ ਹੀ ਹੈ ਨਹੀਂ, ਉਹ ਗੱਲ ਕਿਸੇ ਹੱਦ ਤੱਕ ਇਸ ਕਰਕੇ ਆਪਾਂ ਉਹਨੂੰ ਢੁਕਵੀਂ ਕਹਿ ਸਕਦੇ ਹਾਂ ਕਿ ਉਹ ਵਿਚਾਰਾ ਤਾਂ ਪਲਿਆ ਤਾਂ ਉਹਨਾਂ ਦੇ ਵਿੱਚ ਸੀ, ਸੰਗੀਨਾਂ ਦੀ ਛਾਂ ਹੇਠ, ਉਹਨੂੰ ਮੌਕਾ ਹੀ ਨਹੀਂ ਮਿਲਿਆ ਉਹ ਜਾ ਕੇ ਕੋਈ ਆਪਣਾ ਜਦੋਂ ਪ੍ਰਗਟਾਵਾ ਕਰ ਸਕੇ, ਕੁਝ ਸਿੱਖ ਸਕੇ। ਸੁਸਾਇਟੀ ਦੇ ਵਿੱਚੋਂ ਆਪਾਂ ਬਹੁਤ ਕੁਝ ਸਿੱਖਦੇ ਹਾਂ, ਜਦੋਂ ਆਪਾਂ ਲੋਕਾਂ 'ਚ ਵਿਚਰਦੇ ਹਾਂ ਬਹੁਤ ਕੁਝ ਸਿੱਖਦੇ ਹਾਂ। ਚਲੋ ਫਿਰ ਉਹਨੂੰ ਬਾਹਰ ਪੜ੍ਹਨ ਵਾਸਤੇ ਜਾਣ ਦਾ ਮੌਕਾ ਮਿਲਿਆ, ਉਹਨੂੰ ਕੁਛ ਉਹ ਲੱਗਿਆ, ਲੇਕਿਨ ਪੋਲਿਟਿਕਸ ਬਾਰੇ ਜਾਣਕਾਰੀ ਨਹੀਂ ਸੀ, ਇੰਡੀਆ ਕੀ ਹੈ ਇਹਦੇ ਬਾਰੇ ਨਹੀਂ ਸੀ। ਇੰਡੀਆ ਕੀ ਹੈ ਇਹਦੇ ਬਾਰੇ ਤਾਂ ਉਹਦੀ ਦਾਦੀ ਨੂੰ ਵੀ ਨਹੀਂ ਪਤਾ ਸੀ। ਉਹਦੀ ਦਾਦੀ ਨੂੰ ਵੀ ਉਹਨਾਂ ਚਿੱਠੀਆਂ ਤੋਂ ਪਤਾ ਲੱਗੀਆਂ ਜਿਹੜੀਆਂ ਉਹਦੇ ਦਾਦੀ ਦੇ ਬਾਪ ਪੰਡਿਤ ਜਵਾਹਰ ਲਾਲ ਨਹਿਰੂ ਨੇ ਜੇਲ੍ਹ ਦੇ ਵਿੱਚ ਹੁੰਦਿਆਂ ਆਪਦੀ ਧੀ ਨੂੰ ਚਿੱਠੀਆਂ ਲਿਖੀਆਂ ਸੀ। ਇੱਕ ਪਿਤਾ ਵੱਲੋਂ ਧੀ ਨੂੰ ਚਿੱਠੀਆਂ, ਕਿਤਾਬ ਛਪੀ ਹੋਈ ਹੈ।
ਉਹਨਾਂ ਚਿੱਠੀਆਂ ਤੋਂ ਉਹਨੇ ਉਹ ਉਹਨੂੰ ਹਿਸਟਰੀ ਦੱਸਦਾ ਸੀ, ਦੁਨੀਆ ਦੀ ਹਿਸਟਰੀ ਦੱਸਦਾ ਕੀ ਹੈ ਕਿਸਮ ਦਾ ਉਹ ਮਤਲਬ ਜਿਹੜਾ ਆਪਾਂ ਕਹਿ ਸਕਦੇ ਹਾਂ ਬਹੁਤ ਵਧੀਆ ਕਿਤਾਬ ਹੈ ਜਿਹੜੀ ਟੀਚਿੰਗ ਵਾਲੀ ਕਿਤਾਬ ਹੈ। ਉਹ ਆਪਦੀ ਧੀ ਨੂੰ ਚਿੱਠੀਆਂ ਲਿਖ ਲਿਖ ਕੇ ਉਹਨੂੰ ਐਜੂਕੇਟ ਕਰਦਾ ਸੀ। ਸੇਮ ਪੋਜੀਸ਼ਨ ਜਿਹੜੀ ਹੈਗੀ ਸੀ, ਫਿਰ ਉਹਨੇ ਕਿਹਾ ਮੈਨੂੰ ਤਾਂ ਐਜੂਕੇਟ ਕਰਨ ਵਾਲਾ ਕੋਈ ਹੈ ਨਹੀਂ। ਪੋਲਿਟਿਕਸ ਦੇ ਵਿੱਚ ਉਹ ਆ ਗਿਆ, ਹਾਲਾਤ ਉਹਦੇ ਬਣ ਗਏ ਇਹੋ ਜਿਹੇ, ਉਹਨੂੰ ਜਾਣਾ ਪਿਆ। ਫਿਰ ਉਹਨੇ ਲੋਕਾਂ ਨੂੰ ਸਮਝਣ ਦੀ ਕੋਸ਼ਿਸ਼ ਕੀਤੀ, ਉਹਨੇ ਯਾਤਰਾਵਾਂ ਕੀਤੀਆਂ, ਉਹ ਵਿਦੇਸ਼ਾਂ 'ਚ ਗਿਆ, ਕਦੇ ਕਿਤੇ ਚੜ੍ਹਿਆ ਕਿਤੇ ਚੜ੍ਹਿਆ। ਜੋ ਹਾਲਤ ਉਹਦੀ ਸੀ ਲਗ ਉਹ ਲਗਭਗ ਉਹੀ ਹਾਲਤ ਇਹਦੀ ਸਰਬਜੀਤ ਦੀ ਸੀ, ਕਿਉਂਕਿ ਸਰਬਜੀਤ ਕੋਲ ਇਹ ਸਾਧਨ ਨਹੀਂ ਹੈ ਸੀ ਵੀ ਉਹਨੂੰ ਕਰਨ ਵਾਲੇ। ਪਰ ਇੱਕ ਬੰਦਾ ਜਿਹੜਾ ਇੱਕ ਇੰਸਪੈਕਟਰ ਦਾ ਬੇਟਾ ਹੋਵੇ, ਜਿਹਦੀ ਮਾਂ ਇੱਕ ਨਰਸ ਦੀ ਨੌਕਰੀ ਕਰਦੀ ਹੋਵੇ, ਦਿੱਲੀ ਦੇ ਵਿੱਚ ਪੈਦਾ ਹੋਇਆ ਹੋਵੇ, ਦਿੱਲੀ ਦੇ ਵਿੱਚ ਪੜ੍ਹਿਆ ਹੋਵੇ, ਨਾ ਮਾਂ ਰਵੇ ਨਾ ਪਿਓ ਰਵੇ, ਉਹਨਾਂ ਹਾਲਾਤਾਂ ਦੇ ਵਿੱਚ ਉਹ ਬੰਦੇ ਦੀ ਹਾਲਤ ਕੀ ਹੈ? ਇਸ ਕਰਕੇ ਵਿਕਟਮ ਉਹ ਵੀ ਹੈ, ਸਿਸਟਮ ਦਾ ਵਿਕਟਮ ਉਹ ਵੀ ਹੈ, ਸਿਸਟਮ ਦਾ ਵਿਕਟਮ ਜਿਹੜਾ ਹੈਗਾ ਸਿਸਟਮ ਹੀ ਕਹਾਂਗੇ ਆਪਾਂ ਇਮੋਸ਼ਨਸ ਨੂੰ, ਇਮੋਸ਼ਨ ਦਾ ਵਿਕਟਮ ਰਾਹੁਲ ਗਾਂਧੀ ਵੀ ਸੀ। ਹੁਣ ਇਹਨਾਂ ਹਾਲਾਤਾਂ ਦੇ ਵਿੱਚ ਉਹ ਬੰਦਾ ਆ ਕੇ ਖੜਾ ਹੋ ਗਿਆ, ਔਰ ਜਦੋਂ ਆ ਕੇ ਗੱਲਾਂ ਚੱਲਦੀਆਂ ਤੇ ਲੋਕਾਂ ਦੀ ਹਮਦਰਦੀ ਉਹਦੇ ਨਾਲ ਹੁੰਦੀ ਹੈ, ਲੋਕ ਉਹਦੇ ਨਾਲ ਤੁਰਦੇ ਹੈ, ਤੁਰੇ ਲੋਕ ਉਹਦੇ ਨਾਲ। ਉਹਨੂੰ ਅਸੀਂ ਅੱਤਵਾਦੀ ਨਹੀਂ ਕਹਿ ਸਕਦੇ, ਉਹਨੂੰ ਅਸੀਂ ਅੱਤਵਾਦੀ ਨਹੀਂ ਕਹਿ ਸਕਦੇ, ਅੱਤਵਾਦ ਫੈਲਾਉਣ ਵਾਲਾ ਨਹੀਂ ਕਹਿ ਸਕਦੇ। ਉਹਨਾਂ ਦਾ ਵਿਚਾਰੇ ਨੇ ਕੰਪੇਨ ਹੀ ਕੋਈ ਨਹੀਂ ਕੀਤੀ। ਉਹਨਾਂ ਦਾ ਕਿਹਾ ਯਾਰ ਮੇਰੀ ਬਚਪਨ ਰੁਲ ਗਿਆ, ਮੈਨੂੰ ਲੋਕੋ ਵੋਟਾਂ ਪਾਓ, ਚਾਰ ਬੰਦਿਆਂ ਨੇ ਖੜਾ ਕਰਤਾ ਤੇ ਉਹਨਾਂ ਨੂੰ ਵੋਟਾਂ ਪਾਈ ਜਾਂਦੇ। ਹੁਣ ਇੱਕ ਕੋਈ ਚੱਲੀ ਜਾਂਦੀ ਸੀਗੀ ਰੀਲ ਜੀ, ਮੈਨੂੰ ਵੀ ਭੇਜੀ ਕਿਸੇ ਨੇ, ਉਹਦੇ ਵਿੱਚ ਅੱਗੇ ਕਰੀ ਜਾਂਦਾ ਯਾਰ ਆਪਾਂ ਘਰ ਵੀ ਪਾਉਣਾ, ਹੁਣ ਮੈਂ ਫਰੀਦਕੋਟ ਹੀ ਰਹੂੰਗਾ, ਪੈਸਿਆਂ ਦੀ ਤਾਂ ਲੋੜ ਹੈਗੀ ਤਾਂ ਹਰ ਇੱਕ ਨੂੰ ਹੁੰਦੀ ਹੈ। ਹੁਣ ਉਹਨੂੰ ਇਸ ਤਰ੍ਹਾਂ ਬਣਾ ਦੇਣਾ ਵੀ ਇਹ ਤਾਂ ਬੰਦਾ ਬੜਾ ਮਾੜਾ ਹੈ। ਇਹ ਤਾਂ ਮੈਨੂੰ ਇਹ ਦੱਸੋ ਵੀ ਅਖੰਡ ਪਾਠ ਕੌਣ ਕਰਾਉਂਦਾ? ਜਿੰਨੇ ਵੀ ਲੀਡਰ ਪੋਲਿਟਿਕਸ ਦੇ ਵਿੱਚ ਆ ਰਹੇ ਆ, ਜਿਹੜੇ ਇਲੈਕਸ਼ਨ ਲੜਦੇ ਆ, ਅਲੱਗ ਕੌਣ ਨਹੀਂ ਪੈਸਾ ਕਮਾਉਂਦਾ? ਜੇ ਆਮ ਬੰਦੇ ਬਾਰੇ ਤਾਂ ਕੁਝ ਸੋਚਦੇ ਨਹੀਂ, ਉਹਨਾਂ ਦੀਆਂ ਤਨਖਾਹਾਂ ਕਿੰਨੀਆਂ ਕਿੰਨੀਆਂ, ਉਹਨਾਂ ਨੂੰ ਕੰਟੀਨਾਂ ਦੇ ਵਿੱਚ ਕਿੰਨੇ ਸਸਤੇ ਰਾਸ਼ਨ ਮਿਲਦੇ ਆ, ਉਹਨਾਂ ਨੂੰ ਹਵਾਈ ਜਹਾਜ਼ਾਂ ਦੇ ਵਿੱਚ ਸਫ਼ਰ ਕਰਨ ਦਾ, ਟ੍ਰੇਨਾਂ ਤੇ ਸਫ਼ਰ ਕਰਨ ਦਾ ਕਿੰਨਾ ਕੁਝ ਮਿਲਦਾ, ਹਰ ਇੱਕ ਭਾਲਦਾ। ਇਹ ਉਹ ਵੀ ਉਹਨੇ ਕਹਿਤਾ ਹੋਣਾ, ਪਰ ਉਹਦੀ ਜਿਹੜੀ ਸਥਿਤੀ ਹੈ ਉਹਦੀ ਆਪਾਂ ਕਹਾਂਗੇ ਉਹ ਇੱਕ ਵਿਕਟਮ ਹੈ, ਹਮਦਰਦੀ ਹੈ ਲੋਕਾਂ ਦੀ। ਹਮਦਰਦੀ ਦੇ ਵਿੱਚ ਲੋਕਾਂ ਨੇ ਉਹਦੇ ਹੱਕ ਦੇ ਵਿੱਚ ਕੰਪੇਨ ਕੀਤੀ, ਤੇ ਕੰਪੇਨ ਇਹੋ ਜਿਹੀ ਕੀਤੀ ਜਿਵੇਂ ਤੁਸੀਂ ਦੱਸੋ ਕਈ ਕਈ ਕਿਲੋਮੀਟਰ ਦੇ ਕਾਫਲੇ ਕਾਫਲੇ ਚੱਲਦੇ। ਮੈਂ ਤਾਂ ਇਹ ਵੀ ਦੇਖਿਆ ਲੋਕ ਉਹਨੂੰ ਪੈਸੇ ਵੀ ਇਸ ਤਰ੍ਹਾਂ ਦਿੰਦੇ ਆ ਜਿਵੇਂ ਆਪਾਂ ਕਿਤੇ ਕੋਈ ਆਪਣਾ ਧਾਰਮਿਕ ਮਾਰਚ ਨਿਕਲਦਾ ਹੁੰਦਾ, ਵਿੱਚ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਹੁੰਦੀ ਹੈ, ਭੱਜ ਕੇ ਮੱਥਾ ਟੇਕਦੇ ਲੋਕ ਇਸ ਤਰ੍ਹਾਂ ਪੈਸੇ ਦਿੰਦੇ ਰਹੇ। ਉਹਦੇ ਨਾਲ ਉਹਦੀ ਮਤਲਬ ਜਿਹੜੀ ਹੈ ਇੱਕ ਬਹੁਤ ਵੱਡੀ ਮਤਲਬ ਜਿਹੜੀ ਹੈ ਕੰਪੇਨ ਬਣ ਗਈ ਸੀ, ਸਿਖਰ ਤੇ ਪਹੁੰਚ ਗਿਆ। ਪਰ ਉਹਦਾ ਪ੍ਰਤੀਕਰਮ ਵੀ ਹੋਣਾ ਜ਼ਰੂਰੀ ਹੈ। ਜਿਵੇਂ ਤੁਹਾਡਾ, ਕਿਉਂਕਿ ਉੱਥੇ ਜਿਹੜਾ ਰਾਜ ਗਾਇਕ ਹੰਸਰਾਜ ਹੰਸਾ ਹੰਸਰਾਜ ਹੰਸ ਦਾ ਹੋਇਆ, ਉਹ ਸੋਚਦਾ ਵੀ ਜੇ ਸਿੱਖ ਪੇਂਡੂ ਲੋਕ ਆਪਣੇ ਇੱਕ ਬੰਦੇ ਨੂੰ ਇੰਨਾ ਚੁੱਕ ਰਹੇ ਤਾਂ ਅਸੀਂ ਕਿਉਂ ਨਾ ਚੁੱਕੀਏ? ਤਾਂ ਉਹ ਫਿਰ ਉਹੀ ਜੋ ਕੁਛ ਪਟਿਆਲੇ ਵਾਲੀ ਗੱਲ ਹੋਈ ਉਹ ਵੀ ਉੱਥੇ ਹੁੰਦੀ। ਉੱਥੇ ਜਿਹੜੀ ਹਿੰਦੂ ਭਾਈਚਾਰਾ ਤੇ ਕੁਝ ਪਛੜੇ ਜਿਹੜੇ ਦਲਿਤ ਲੋਕ ਆ, ਉਹਨਾਂ ਦੀਆਂ ਵੋਟਾਂ ਹੰਸਰਾਜ ਹੰਸ ਨੂੰ ਵੀ ਪੈਂਦੀਆਂ। ਮੈਨੂੰ ਜੋ